ਜਿਹੜੇ ਆਪਣੇ ਪੇਜ ਤੇ Mehraj Dairy farm ਤੇ ਨਾ ਜਿਹੜੀ ਡੀਪੀ ਲੱਗੀ ਵੀ ਆ ਮੱਝ ਦੀ, ਉਹਦੀ ਆਪਾਂ ਕਹਾਣੀ ਪੁੱਛਦੇ ਆ ਮਾਤਾ ਤੋਂ। ਹਾਂਜੀ ਮਾਤਾ ਜੀ, ਤਕੜੇ ਹੋ ਜੀ?
ਹਾਂ, ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ। ਇਹਦੀ ਕਹਾਣੀ ਕੀ ਸੀ, ਕਿਵੇਂ ਸੀ ਮੱਝ ਦੀ, ਜਾਣਕਾਰੀ ਦਿਓ ਪੂਰੀ।
ਇਹ ਨਾ ਸਾਡੇ ਪਿਛਲੇ ਘਰ ਵਾਲਿਆਂ ਦੇ ਸੀ ਜੀ, ਸਾਡੇ ਸਕਿਆਂ ਦੇ ਕੋਲੇ ਸੀ।
ਸਕਿਆਂ ਦੇ ਕੋਲੇ ਸੀ। ਠੀਕ ਹੈ।
ਇਹ ਜੀ ਪਤਾ ਹੀ ਨਹੀਂ ਕੀ ਕਿਰਪਾ ਦੀ ਉਹਨਾਂ ਦੇ ਘਰੇ ਬਣੀ ਨਹੀਂ, ਇਹ ਰਹੀ ਨਹੀਂ।
ਠੀਕ ਹੈ।
ਹਾਂ, ਬਹੁਤ ਸ਼ੌਂਕ ਨਾਲ ਇਹਨੇ ਪਾਈ, ਰਹੀ ਨਾ। ਜਦ ਜੀ ਇਹਨਾਂ ਦੇ ਰਹੀ ਨਾ, ਡਾਕਟਰਾਂ ਨੇ ਜਵਾਬ ਦਿੱਤਾ ਇਹਨੂੰ।
ਓਕੇ ਜੀ, ਓਕੇ।
ਹਾਂ, ਫਿਰ ਇਹ ਰਾਮਪੁਰੇ ਲੈ ਗਏ ਮੰਡੀ ਤੇ।
ਠੀਕ ਹੈ। ਮੰਡੀ ਤੇ।
ਹਾਂ, ਜਦੋਂ ਵੇਚਤੀ ਇਹਨਾਂ ਨੇ ਤੇ ਕਾਕਾ ਜੀ ਗਿਆ ਮੇਰਾ।
ਹਾਂਜੀ। ਠੀਕ ਹੈ।
ਕਾਕਾ ਜੀ ਕਹਿੰਦਾ ਵੀ ਮੰਮਾ ਇਹਨਾਂ ਨੇ ਮੱਝ ਵੇਚਤੀ ਤੇ ਆਪਾਂ ਮੱਝ ਮੈਂ ਲੈਣੀ ਆ, ਬਹਿਸ ਲੈਣੀ ਆ।
ਵੀ ਵਾਪਸ ਲੈਣੀ ਆ।
ਮੈਂ ਆਖਿਆ ਪੁੱਤ ਇਹਨਾਂ ਨੇ ਵੀ ਬਹੁਤ ਜ਼ਿਆਦਾ ਜ਼ੋਰ ਲਾਤਾ, ਤੇਰੀ ਮਰਜ਼ੀ ਆ।
ਠੀਕ ਹੈ। ਹਾਂ। ਓਕੇ ਜੀ।
ਜਦ ਜੀ ਅਸੀਂ ਮੱਝ ਲਿਆਂਦੀ, ਉਹ ਕਹਿੰਦੇ ਮੱਝ ਚੋ ਕੇ ਲੈ ਜਾਓ।
ਠੀਕ ਹੈ।
ਅਸੀਂ ਲਿਆਂਦੀ, ਅਸੀਂ ਆਖਿਆ ਜੀ ਨਹੀਂ, ਅਸੀਂ ਚੋਣੀ ਨਹੀਂ, ਕਾਕੇ ਨੇ ਲੈ ਲਈ, ਸਾਡੇ ਘਰੇ ਬੰਨ ਜਾਓ।
ਨਹੀਂ, ਉੱਥੇ ਮਤਲਬ ਵਾਪਸ ਲੈ ਲਈ ਮੰਡੀ 'ਚੋਂ ਹੀ।
ਅਸੀਂ ਰਾਮਪੁਰੇ ਵਾਪਸ ਲੈ ਲਈ ਜੀ, ਉੱਥੋਂ ਹੀ ਲੈ ਲਈ ਸੀ ਉਹਨਾਂ ਤੋਂ ਵਾਪਸ।
ਓਕੇ। ਠੀਕ ਹੈ।
ਜਦੋਂ ਅਸੀਂ ਉਹਨਾਂ ਤੋਂ ਵਾਪਸ ਲੈ ਲਈ, ਕਾਕਾ ਘਰੇ ਲਿਆਇਆ। ਚੱਲ ਮੱਝ ਨੇ ਇਹਨਾਂ ਦੇ ਘਰੇ ਦੁੱਧ ਦੋ ਢਾਈ ਲੀਟਰ ਦਿੰਦੀ ਸੀ।
ਠੀਕ ਹੈ।
ਮੈਂ ਜੀ ਜਦ ਸੇਵਾ ਕਰੀ, ਇਹ ਪੰਜ ਕਿਲੋ ਤੇ ਆ ਗਈ।
ਠੀਕ ਹੈ।
ਜਦੋਂ ਪਹਿਲੀ ਵਾਰ ਇਹ ਤਾਰਾਂ ਦਿੰਦੀ ਸਾਡੇ ਘਰੇ ਇਹ ਬਣ ਗਈ, ਰਹਿ ਗਈ।
ਪਹਿਲੀ ਵਾਰ 'ਚ ਰਹਿ ਗਈ।
ਮਾਲਕ ਦੀ ਕਿਰਪਾ ਨਾਲ ਸਾਡੇ ਪਹਿਲੀ ਵਾਰ ਚ ਰਹਿ ਗਈ।
ਠੀਕ ਹੈ।
ਇਹਨੇ ਦਿੱਤੀ, ਫੇਰ ਫੇਰ ਕੱਟੀ, ਫੇਰ ਇਹਨੇ ਦੁੱਧ ਅਸੀਂ ਮੈਥੋਂ ਬਾਲਟੀ ਲੈ ਕੇ ਨਹੀਂ, ਰੱਬ ਝੂਠ ਨਾ ਬੁਲਾਵੇ, ਪੂਰਾ ਅਠਾਰਾਂ ਉੱਨੀ ਲੀਟਰ ਇਸ ਮੱਝ ਥੱਲੇ ਚੋਇਆ ਮੈਂ।
ਠੀਕ ਹੈ। ਠੀਕ ਹੈ।
ਫੇਰ ਇਹ ਦਸ ਮਹੀਨਿਆਂ ਤੋਂ ਵੀ ਫੇਰ ਸੂਪੀ, ਫੇਰ ਵੀ ਇਹਨੇ ਕੱਟੀ ਦਿੱਤੀ, ਉਹ ਜਿਹੜੀ ਦੀ ਤੁਸੀਂ ਵੀਡੀਓ ਪਾਈ ਸੀ ਜੀ, ਉਹ ਨੀਲੀ ਰਾਵੀ ਜੀ ਦੀ।
ਓਕੇ। ਠੀਕ ਹੈ, ਠੀਕ ਹੈ। ਹਾਂਜੀ।
ਫੇਰ ਇਹ ਫੇਰ ਗਿਆਰਾਂ ਮਹੀਨਿਆਂ ਤੋਂ ਸੂਪੀ, ਫੇਰ ਜੀ ਇਹਨੇ ਫੇਰ ਕੱਟੀ ਦਿੱਤੀ।
ਠੀਕ ਹੈ ਜੀ। ਓਕੇ ਜੀ।
ਹਾਂ, ਫੇਰ ਉਹ ਆਪਣੇ ਕ੍ਰਿਸ਼ਨ, ਹਾਂ ਹਾਂ, ਵੀਡੀਓ ਪਾਈ, ਉਹ ਕਹਿੰਦਾ ਮਾਤਾ ਮੱਝ ਮੈਂ ਛੱਡਣੀ ਨਹੀਂ, ਲੈ ਕੇ ਜਾਣੀ ਆ।
ਹਾਂ, ਕ੍ਰਿਸ਼ਨ ਆਪਣੇ ਵੀਡੀਓ ਪਾਈ ਸੀ, ਉਹ ਕ੍ਰਿਸ਼ਨ ਲੈ ਗਿਆ ਸੀ। ਹਾਂ। ਠੀਕ ਹੈ।
ਹਾਂ, ਫਿਰ ਉਹ ਮੱਝ ਅਸੀਂ ਆਖਿਆ ਜੀ ਲੈ ਜਾਓ, ਮੱਝ ਦਾ ਕੋਈ ਮੁੱਲ ਨਹੀਂ, ਨਾ ਅੱਜ ਲਾਂਭਾ ਨਾ ਇਹਦਾ ਸਵੇਰੇ।
ਠੀਕ ਹੈ।
ਹਾਂ, ਤੇ ਮੱਝ ਦਾ ਜੀ ਕੋਈ ਮੁੱਲ ਨਹੀਂ, ਮਤਲਬ ਕਿ ਦੁੱਧ ਦਾ ਮੱਝ ਥੱਲੇ ਝੂਠ ਵਾਲੀ ਕੰਮ ਸੀ।
ਠੀਕ ਹੈ।
ਹਾਂ,
ਮੰਨ ਲਾ ਵੀ ਕਿੱਧਰ ਤਾਂ ਕਿਤੇ ਤਾਂ ਵੱਢਣ ਵਾਲਿਆਂ 'ਚ ਜਾਂਦੀ ਸੀ ਹਨਾ, ਕਿਤੇ ਅੱਜ ਨਾ ਬਣਿਆ ਹਨਾ।
ਕਿੱਥੇ, ਹਾਂ ਜੀ, ਸਾਡੇ ਤਾਂ ਜੀ ਇਹਨੇ ਬਹੁਤ ਕੁਲਸ ਮਾਰਤੀ, ਸਾਡੇ ਤਾਂ ਸਾਰੇ ਲੋਕ ਹੈਰਾਨੀ ਮੰਨਣ ਵੀ ਇਹਨਾਂ ਦੇ ਕਰਮਾਂ ਨੂੰ ਮੱਝ ਐਡੀ ਵਧੀਆ ਨਿਕਲੀ।
ਹਾਂ। ਠੀਕ ਹੈ। ਮੈਂ ਕਿਹਾ ਕਿਤੇ ਤਾਂ ਵੱਢਣ ਵਾਲੇ 'ਚ ਜਾਂਦੀ ਸੀ, ਹੁਣ ਨੂੰ ਹੁਣ ਨੂੰ ਤਾਂ ਕੁਛ ਵੀ ਨਹੀਂ ਹੋਣਾ ਸੀ ਹਨਾ।
ਜਾਂਦੀ ਸੀ ਜੀ, ਜਾਂਦੀ ਸੀ। ਤੇ ਅੱਜ ਦੇਖ ਲੈ ਜੀ, ਉਹ ਫੋਟੋਆਂ ਲੱਗੀਆਂ ਹੋਈਆਂ ਨੇ, ਅੱਜ ਦੇਖ ਕਿੱਡੀ ਤਰੱਕੀ ਪੈ ਗਈ।
ਅੱਜ ਆਪਣੇ ਡੀਪੀ ਲੱਗੇ ਆ। ਹਾਂ।
ਤੇ ਇਹਦੀ ਧੀ ਦੀ ਦੇਖ ਲੈ, ਅਸੀਂ ਤਾਂ ਦੇਖ ਵੇਚੀ ਸੀ ਅੱਸੀ ਪਚਾਸੀ ਹਜ਼ਾਰ ਦੀ, ਅੱਜ ਉਹ ਢਾਈ ਲੱਖ ਦੀ ਵਿਕੀ ਇਹਦੀ ਧੀ, ਇਹਦੀ ਧੀ ਢਾਈ ਲੱਖ ਦੀ ਵਿਕੀ।
ਹਾਂਜੀ, ਟੀ ਵੀ। ਹਾਂਜੀ ਹਾਂਜੀ। ਠੀਕ ਹੈ। ਓਕੇ ਓਕੇ, ਤੁਸੀਂ ਤੋਕੜ ਗੱਭਣ ਵੇਚੀ ਸੀ।
ਅਸੀਂ ਗੱਭਣ ਅੱਠ ਕਿਲੋ ਦੁੱਧ ਸੀ ਤੇ ਪੌਣੇ ਤਿੰਨ ਸਾਲ ਦੀ ਸੂਪੀ ਸੀ ਤੇ ਦੋ ਮਹੀਨੇ ਦੇ ਗੱਭਣ ਸੀ, ਅੱਠ ਕਿਲੋ ਦੁੱਧ।
ਹਾਂ। ਹਾਂਜੀ।
ਉਹਨਾਂ ਨੇ ਚੋਈ ਨਹੀਂ, ਚੈੱਕ ਨਹੀਂ ਕਰਾਈ, ਖੋਲ ਕੇ ਹੀ ਲੈ ਗਏ।
ਠੀਕ ਹੈ।
ਹਾਂ।
ਹਾਂ, ਸੋ ਦੋਸਤੋ ਆਪਾਂ ਗੱਲ ਕਰਦੇ ਹਾਂ ਵੀ ਕਿਸਮਤ ਦੀ ਗੱਲ ਕਰਦੇ ਹਾਂ, ਕਿਤੇ ਇਹ ਵੱਢਣ ਵਾਲਿਆਂ 'ਚ ਜਾਂਦੀ ਸੀ ਤੇ ਬਾਈ ਸਤਨਾਮ ਨੇ ਲੈ ਕੇ ਤੇ ਮਿੱਤਰੋ ਇਹਨੂੰ ਤਿਆਰ ਕੀਤਾ ਤੇ ਪਹਿਲੇ ਟੀਕੇ ਤੇ ਰਹਿ ਗਈ। ਤੇ ਅੱਜ ਆਪਣੇ ਚੈਨਲ ਦਾ ਮਿੱਤਰੋ ਇਹ ਸ਼ਿੰਗਾਰ ਹੈ ਤੇ ਬਾਈ ਕ੍ਰਿਸ਼ਨ ਖੜਾ ਤੇ ਬਾਈ ਰਾਜੂ ਆ ਤੇ ਨਾਲ ਮੈਂ ਖੜੇ, ਤਿੰਨਾਂ ਜਣਾਂ ਦੀ ਫੋਟੋ ਹੈ। ਇਹਨਾਂ ਦੇ ਘਰੋਂ ਆਪਾਂ ਵੀਡੀਓ ਪਾਈ ਸੀ ਤੇ ਬਾਈ ਕ੍ਰਿਸ਼ਨ ਨੇ ਇਹ ਜਿਹੜੀ ਮੱਝ ਲੈ ਲਈ ਸੀ। ਹਾਂ ਸਤਨਾਮ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਇਹ ਮੈਂ ਆਪਾਂ ਮੰਡੀ ਤੋਂ ਲਈ ਸੀਗੀ ਜੀ ਫੰਡਰ।
ਹਾਂਜੀ। ਠੀਕ ਹੈ। ਆ ਤੁਹਾਡੇ ਗੁਆਂਢੀਆਂ ਨੇ ਵਿੱਚ ਸੀ।
ਹਾਂ, ਗੁਆਂਢੀਆਂ ਨੇ ਵੇਚੀ ਸੀ ਤੇ ਮੈਂ ਲਿਆਇਆ ਜੀ ਇਹਨਾਂ ਨੂੰ ਦੋ ਹਜ਼ਾਰ ਰੁਪਇਆ ਵੱਧ ਦੇ ਕੇ ਲਿਆਇਆ ਕੱਟੇ ਵਾਲਿਆਂ ਤੋਂ।
ਹਾਂ। ਠੀਕ ਹੈ।
ਤੇ ਮੈਨੂੰ ਵੀ ਘਰੇ ਤਾਂ ਬਹੁਤ ਲੜੇ ਵੀ ਤੂੰ ਇਹ ਤੋਂ ਕੀ ਕਰਾਉਣਾ।
ਹਾਂ।
ਤੇ ਪਰ ਮੇਰੀ ਕਿਸਮਤ, ਮੈਂ ਇਹਦੀ ਸੇਵਾ ਸੁਵਾ ਕਰੀ ਜੀ, ਆਪਣੇ ਕੋਲੇ ਪਹਿਲੀ ਵਾਰ 'ਚ ਹੀ ਰਹਿ ਗਈ।
ਠੀਕ ਹੈ।
ਫਿਰ ਆਪਾਂ ਇਹ ਦੋ ਸੂਏ ਰੱਖੀ, ਤੀਜੇ ਸੂਏ ਕ੍ਰਿਸ਼ਨ ਲੈ ਗਏ ਸੀਗੇ ਜੀ।
ਠੀਕ ਹੈ। ਮਾਤਾ, ਘਰੇ ਕਿੰਨਾ ਕਲੇਸ਼ ਪਿਆ ਸੀ ਫਿਰ ਜਦੋਂ?
ਵਾਧੂ ਜੀ ਵਾਧੂ, ਆਂਢ ਗੁਆਂਢ ਦੇ ਕਿਹਾ ਕਰਨ ਜਦੋਂ ਇਹਨਾਂ ਤੋਂ ਕਹਿੰਦੇ ਕਹਾਉਂਦੇ ਬੰਦਿਆਂ ਤੋਂ ਨਹੀਂ ਸੰਭੀ, ਤੁਸੀਂ ਵੀ ਕੀ ਕਰਾਉਣਾ, ਇਹਦਾ ਡੈਡੀ ਸੜਕ ਤੋਂ ਆਇਆ ਕਰੇ, ਆ ਕੇ ਕੇਸ ਕਰ ਲਿਆ ਕਰੇ।
ਹਾਂ। ਹਾਂ।
ਅਸੀਂ ਆਖਿਆ ਚੁੱਪ।
ਹਾਂ।
ਜੋ ਮਾਲਕ ਨੇ ਰੱਖੀ, ਅਸੀਂ ਇੱਕ ਵਾਰੀ ਮੰਡੀ ਤੋਂ ਵੀ ਲੈ ਕੇ ਜਦੋਂ ਇਹਦਾ ਡੈਡੀ ਕਲੇਸ਼ ਚਲਾ ਗਿਆ ਕਰਨਾ, ਫੇਰ ਮੁੰਡੇ ਦੇ ਫੇਰ ਮਨ ਚ ਆਈ, ਮੁੰਡਾ ਫੇਰ ਮੁੜ ਲਿਆ।
ਠੀਕ ਹੈ। ਠੀਕ ਹੈ।
ਹਾਂ, ਫੇਰ ਮਾਲਕ ਦੀ ਕਿਰਪਾ ਨਾਲ ਜਦੋਂ ਬਾਈ ਦਿਨਾਂ ਤੋਂ ਸਾਡੇ ਘਰੇ ਬੋਲੀ, ਪਹਿਲੀ ਵਾਰ ਚ ਰਹਿ ਗਈ, ਅਸੀਂ ਦੋ ਮਹੀਨੇ ਤੋਂ ਚੈੱਕ ਕਰਾਈ ਜੀ।
ਓਕੇ ਜੀ, ਓਕੇ ਓਕੇ।
ਤੇ ਉਹ ਕਹਿੰਦੇ ਗੱਭਣ, ਸਾਨੂੰ ਐਡੀ ਜ਼ਿਆਦਾ ਹੀ ਖੁਸ਼ੀ ਹੋਈ ਫਿਰ ਦੇਖ ਲਾ ਵੀ ਮੈਂ ਬਾਹਰ ਡਾ ਕੇ ਮੱਝ ਚੋਂਦੀ ਸੀ ਵੀ ਕੋਈ ਦੁੱਧ ਨਾ ਆ ਕੇ ਦੇਖ ਲੈ ਮੇਰਾ।
ਹਾਂ। ਹਾਂ। ਠੀਕ ਹੈ, ਵੀ ਦੁੱਧ ਇੰਨਾ ਸੀ, ਦੁੱਧ ਮੰਨ ਲਾ ਵੀ
ਦੁੱਧ ਇੰਨਾ ਸੀਗਾ ਜੀ
ਹਾਂ, ਮੈਂ ਕਿਹਾ
ਉੱਨੀ ਲੀਟਰ ਬਹੁਤ ਹੁੰਦਾ ਹਨਾ।
ਬਹੁਤ ਜ਼ਿਆਦਾ।
ਬਹੁਤ ਐ।
ਨਾਲੇ ਨਾਰਮਲ ਸੇਵਾ ਹੀ ਤੁਹਾਡੇ ਕਿਹੜਾ ਲੈਦੀ ਸੇਵਾ ਤਾਂ ਹੈ ਨਹੀਂ।
ਨਹੀਂ ਨਹੀਂ ਜੀ, ਸਾਡੇ ਕੋਈ ਖਾਸ ਸੇਵਾ ਨਹੀਂ ਸੀ। ਜਦੋਂ ਮੱਝ ਨੂੰ ਮੈਂ ਚੋਂਦੀ, ਪਿੱਛੇ ਹਟ ਕੇ ਖੜ ਜਾਂਦੀ ਤੇ ਮੈਂ ਅੱਖਾਂ ਮੀਚ ਕੇ ਖੜ ਜਾਂਦੀ।
ਹਾਂ। ਠੀਕ ਹੈ।
ਮੈਂ ਬਾਲਟੀ ਇੱਕ ਚ ਮੈਥੋਂ ਦੁੱਧ ਨਾ ਨਿਕਲਦਾ, ਮੈਂ ਕਦੇ ਕਦੇ ਦੂਜੀ ਵੀ ਲਿਆਉਂਦੀ ਲੈ ਵੱਡੀ ਭਾਈ, ਝੂਠ ਵਾਲਾ ਕੰਮ ਹੀ ਸੀ ਦੁੱਧ ਦਾ।
ਠੀਕ ਹੈ। ਠੀਕ ਹੈ। ਦੋਸਤੋ, ਫੇਰ ਆਪਾਂ ਗੱਲ ਕਰਦੇ ਹਾਂ ਇਹਦਾ ਆਪਾਂ ਮਾਤਾ ਕਹਿੰਦੇ ਵੀ ਇਹਦੀ ਜ਼ਿਕਰ ਕਰੀ ਜਾਂਦੇ ਸੀ ਇਹ ਮੱਝ ਦੀ ਫੋਟੋ ਦੇਖ ਕੇ, ਕਿਉਂਕਿ ਬਾਹਰ ਦੇ ਵਿੱਚ ਗੱਡੀ ਖੜੀ ਸੀ ਬਾਈ ਦੇ ਘਰੋਂ ਆਪਾਂ ਵੀਡੀਓ ਬਣਾਈ ਹੈ, ਤੇ ਤਾਂ ਕਰਕੇ ਫਿਰ ਮੈਨੂੰ ਵੀ ਲੱਗਿਆ, ਮੈਂ ਕਿਹਾ ਵੀ ਆਪਾਂ ਤੁਹਾਨੂੰ ਦਿਖਾ ਦਈਏ ਇਹਦਾ ਜਿਹੜਾ ਪਿਛੋਕੜ ਹੈ, ਇਹਦੀ ਜਿਹੜੀ ਜ਼ਿੰਦਗੀ ਹੈ, ਉਹਦੇ ਬਾਰੇ ਆਪਾਂ ਚਾਨਣਾ ਮਾਇਆ ਪਾਇਆ।
ਵੀ ਮੈਂ ਆਂਦੀ ਹਾਏ ਕਿੱਥੇ ਆ ਇਹ ਹੁਣ।
ਹੁਣ ਕਿਹੜੇ ਭਰਾ ਕੋਲੇ ਗਈ ਵੀ ਆ, ਉਹ ਕਮੈਂਟ ਕਰਕੇ ਮਿੱਤਰੋ ਜ਼ਰੂਰ ਦੱਸਿਓ।
ਤੇ ਮਾਤਾ ਕਹਿੰਦੀ ਹੈ ਮੈਂ ਵੇਖਣੀ ਆ, ਮਾਤਾ ਕਹਿੰਦੀ ਮੈਂ ਮੱਝ ਵੇਖਣੀ ਆ, ਮੈਂ ਵੇਖਣ ਨੂੰ ਹੀ ਹੈ ਬਸ, ਮੈਨੂੰ ਫੋਟੋ ਭੇਜ ਦੇਣ।
ਹਾਂਜੀ, ਦੁਬਾਰਾ ਦੇਖਣੀ ਆ। ਧੰਨਵਾਦ ਜੀ, ਧੰਨਵਾਦ।
ਹਾਂ।